ਜੋ ਸ਼ੰਭੂ ਬਾਰਡਰ ਦੇ ਬਾਰੇ ਚ ਆਇਆ, ਬਹੁਤ ਹੀ ਸ਼ਲਾਘਾਯੋਗ ਕੰਮ ਆ, ਕਿਉਂਕਿ ਬੱਚਿਆਂ ਨੂੰ, ਮਹਿਲਾਵਾਂ ਨੂੰ ਉਹਨਾਂ ਲਈ ਲੇਨ ਖੋਲ੍ਹਣ ਲਈ ਕਿਹਾ ਗਿਆ ਔਰ ਬਜ਼ੁਰਗਾਂ ਲਈ। ਤੇ ਮੈਂ ਇਹ ਸਮਝਦਾ ਕਿ ਇਹ ਬਹੁਤ ਮੰਦਭਾਗੀ ਗੱਲ ਆ ਕਿ ਹੁਣ ਤੱਕ ਇਹ ਲੇਨ ਖੁੱਲ੍ਹੀਆਂ ਨਹੀਂ ਔਰ ਕਦੇ ਟ੍ਰੇਨਾਂ ਬੰਦ ਹੋ ਜਾਂਦੀਆਂ ਨੇ, ਕਦੇ ਇਹ ਬੰਦ ਹੋ ਜਾਂਦੇ, ਵਪਾਰ 'ਤੇ ਬਹੁਤ ਅਸਰ ਪੈ ਰਿਹਾ। ਉਹ ਆਸ-ਪਾਸ ਦੇ ਜਿਹੜੇ ਇਲਾਕੇ ਨੇ, ਸ਼ੰਭੂ ਤੋਂ ਉੱਧਰ ਰਾਜਪੁਰਾ ਸਾਈਡ 'ਤੇ, ਇੱਧਰ ਅੰਬਾਲਾ, ਜੋ ਵੀ ਉਹਨਾਂ ਦੇ ਬਿਜ਼ਨਸ ਬਹੁਤ ਪ੍ਰਭਾਵਿਤ ਹੋ ਰਹੇ ਆ ਬਿਨਾਂ ਗੱਲ ਤੋਂ। ਔਰ ਇਹਦਾ ਕੋਈ ਜਿਹੜਾ ਹੱਲ ਆ, ਇਹ ਸਰਕਾਰ ਨਾਲ ਗੱਲਬਾਤ ਕਰਕੇ ਕੱਢਿਆ ਜਾਣਾ ਚਾਹੀਦਾ, ਨਾ ਕਿ ਇਸ ਤਰ੍ਹਾਂ ਜਿਸ ਤਰ੍ਹਾਂ ਦਾ ਕੰਮ ਹੋ ਰਿਹਾ। ਔਰ ਦੂਸਰਾ ਜਿਹੜਾ ਉਹਨਾਂ ਨੇ ਕਿਹਾ ਕਿ ਦੋਨੋਂ ਸਟੇਟਸ ਦੇ DGP ਬੈਠਣ, ਇੱਕ ਕਮੇਟੀ ਬਣੇ ਤੇ ਉਹ ਇਹਨਾਂ ਨਾਲ ਗੱਲਬਾਤ ਕਰਕੇ ਜਾਂ ਕਿਸ ਤਰ੍ਹਾਂ ਖੁਲਵਾਉਣਾ, ਉਹਨੂੰ ਰਸਤੇ ਨੂੰ ਖੁਲਵਾਇਆ ਜਾਵੇ। ਔਰ ਇਹ ਕੋਈ ਬਹੁਤ ਅੱਛੇ ਕਮੈਂਟਸ ਨੇ ਉਹਨਾਂ ਦੇ ਕਿ ਪਾਰਕਿੰਗ ਨਹੀਂ ਹੈ ਇਹ, ਕਿ ਕੋਈ ਵੀ ਹਾਈਵੇ ਰੋਕ ਕੇ ਬੈਠ ਜਾਏ ਤੇ ਉੱਥੇ ਗੱਡੀਆਂ ਲਗਾ ਦੇਵੇ। ਇਹ ਮੈਂ ਸਮਝਦਾ ਬੜੀ ਮੰਦਭਾਗੀ ਗੱਲ ਆ। ਇਹ ਜਥੇਬੰਦੀਆਂ ਨੂੰ ਵੀ ਸੋਚਣਾ ਚਾਹੀਦਾ ਜਿਹੜੇ ਇਸ ਤਰ੍ਹਾਂ ਕਰਦੇ ਆ, ਔਰ ਸਰਕਾਰਾਂ ਜਿਹੜੀਆਂ ਝੁਕਦੀਆਂ ਨੇ ਉਹਨਾਂ ਨੂੰ ਵੀ ਸੋਚਣਾ ਚਾਹੀਦਾ। ਪੰਜਾਬ ਦਾ ਤਾਂ ਇੰਨਾ ਬੁਰਾ ਹਾਲ ਹੋ ਗਿਆ ਕਿ ਨੈਸ਼ਨਲ ਹਾਈਵੇ ਨਹੀਂ ਬਣ ਰਿਹਾ ਔਰ ਉਹਦਾ ਵੀ 2-2 ਸਾਲ ਪੈਂਡਿੰਗ ਰਹਿੰਦਾ, ਬਾਕੀ ਜਦੋਂ ਸਾਰਾ ਬਣ ਗਿਆ। ਤੇ ਇਸੇ ਤਰ੍ਹਾਂ ਹੀ ਸਾਡੇ ਪ੍ਰੋਜੈਕਟ ਜਿਹੜੇ ਆ 1400 ਕਰੋੜ ਦੇ ਪੈਂਡਿੰਗ ਪਏ ਆ। ਇਹ ਬੜੀ ਮੰਦਭਾਗੀ ਗੱਲ ਆ। ਪੰਜਾਬ ਸਰਕਾਰ ਨੂੰ ਬਹੁਤ ਗੰਭੀਰ ਹੋਣ ਦੀ ਜ਼ਰੂਰਤ ਹੈ, ਇਸ ਨੂੰ ਗੰਭੀਰਤਾ ਨਾਲ ਲਵੇ। ਜਦੋਂ ਕਿ ਮਾਨਯੋਗ ਅਦਾਲਤਾਂ ਦੇ ਫੈਸਲੇ ਆਉਂਦੇ ਆ ਤੇ ਉਹਨਾਂ ਨੂੰ ਸਮਝਣਾ ਚਾਹੀਦਾ ਕਿ ਇਹ ਅਦਾਲਤਾਂ ਕੀ ਕਹਿ ਰਹੀਆਂ ਨੇ, ਕਿਸ ਤਰਫ ਇਸ਼ਾਰਾ ਕਰ ਰਹੀਆਂ, ਤੇ ਆਮ ਲੋਕ ਵੀ ਇਸ ਨੂੰ ਸਮਝਦੇ ਆ ਜਿਹੜੀ ਗੱਲ ਪੰਜਾਬ ਸਰਕਾਰ ਕਰਨਾ ਚਾਹੁੰਦੀ ਹੈ, ਕਿਉਂਕਿ ਉਹਨਾਂ ਦੇ ਨਾਲ ਮਿਲ ਕੇ ਅੰਦੋਲਨ ਚਲਵਾਇਆ ਜਾ ਰਿਹਾ। ਅੰਦੋਲਨ ਹੈ ਹੀ ਕੁਛ ਨਹੀਂ, ਬਚਿਆ ਹੀ ਕੁਛ ਨਹੀਂ ਉਹਦੇ 'ਚ, ਸਾਰਾ ਕੁਛ ਤਾਂ ਕਰਤਾ ਸਰਕਾਰ ਨੇ, ਔਰ ਜਿਹੜੀ ਬਾਕੀ ਗੱਲਾਂ ਹੋਣਗੀਆਂ ਉਹ ਵੀ ਮਿਲ ਕੇ ਹੱਲ ਹੋ ਸਕਦੀਆਂ।